ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਧੂੜਕੋਟ ਕਲਾਂ ਜੀ, ਜ਼ਿਲ੍ਹੇ ਮੋਗੇ ਦਾ ਪਿੰਡ ਆ। ਤੇ ਜਦੋਂ ਆਪਾਂ ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਤੇ ਜਾਂਦੇ ਆ ਤਾਂ ਡਾਲੇ ਤੇ ਬੁੱਟਰ ਦੇ ਸੈਂਟਰ 'ਚ ਰਹਿ ਜਾਂਦਾ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਇਆ ਸਵਾਇਆ ਨਗ ਲੈ ਕੇ ਆਂਦਾ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗੁਰਪਿੰਦਰ ਸਿੰਘ, ਪਿੰਡ ਧੂੜਕੋਟ ਕਲਾਂ, ਜ਼ਿਲ੍ਹਾ ਮੋਗਾ ਬਾਈ।
ਮੋਬਾਈਲ ਨੰਬਰ ਜੀ?
9968467507।
ਸੂਆ ਕਿੰਨਵਾਂ ਵੈੜ ਦਾ ਜੀ?
ਸੂਆ ਬਾਈ ਦੂਜਾ ਹੋਊਗੀ ਇਹ।
ਕਦੋਂ ਸੂਈ ਹੈ ਜੀ?
ਇਹ ਪਰਸੋਂ ਸੂਈ ਬਾਈ।
ਬੱਚਾ ਕੀ ਹੈ ਜੀ?
ਵੱਛੀ ਆ ਮਗਰ ਬਾਈ।
ਜੇਰ ਕੰਪਲੀਟ ਆ ਜੀ?
ਹਾਂਜੀ ਬਾਈ।
ਕਿੰਨਾ ਨੈਟ ਬੌਲਾ ਤਿਆਰ ਆ ਜੀ?
ਹੋਊਗਾ ਬਾਈ 10-11 ਕਿਲੋ ਬਾਈ।
ਜੋਖ ਦਾਂਗੇ ਬਾਈ?
ਹਾਂਜੀ ਬਾਈ।
ਆਪਣੇ ਘਰੇ ਕੋਈ ਵੀ ਵੀਰ ਚਵਾਈ ਕਰ ਸਕਦਾ ਜੀ?
ਕਰ ਸਕਦਾ ਬਾਈ।
ਥਣਾਂ ਦੀ ਓਕੇ ਆ?
ਜਮਾ ਓਕੇ ਬਾਈ।
ਭਾਰ ਪਿੱਛੇ ਦੀ ਵੀ ਬਾਈ ਤੋਰ ਕੇ ਦਿਖਾ, ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਵੀ ਹੈ ਹਨਾ ਬਾਈ।
ਗਾਰੰਟੀ? ਗਾਰੰਟੀ ਬਾਈ, ਫੁੱਲ ਗਾਰੰਟੀ।
ਸੂਆ ਦੂਜਾ ਜੀ, ਬੱਚਾ ਮਗਰ ਫੀਮੇਲ ਆ, ਸੋਹਣੀ ਵੱਛੀ ਆ, ਜੇਰ ਦੀ ਕੰਪਲੀਟ ਆ। 10 ਤੋਂ 11 ਕਿਲੋ ਨੈਟ ਬੌਲੀ ਆਪਦੀ ਜੋਖ ਕੇ ਲੈ ਜਿਓ। ਕਿਸੇ ਵੀ ਵੀਰ ਨੂੰ ਨਗ ਪਸੰਦ ਆਉਂਦਾ, ਆਪਦੀ ਵੀਰੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਸੋਹਣਾ ਗੁਲਾਬੀ ਥਣ ਆ, ਕੱਲਾ ਕੱਲਾ ਨਿਖੜਵਾਂ ਹੱਥੀਂ ਚਵਾਈ ਵਾਲਾ, ਫੂਟ ਛਾਂ ਕੇ ਤੇ ਭੂਰਾ ਵੀ ਨਹੀਂ। ਬਾਕੀ ਚਾਰ ਹੀ ਥਣ ਆ, ਐਨ ਮੁੱਠੀ ਵਾਲਾ ਥਣ ਲੱਗਿਆ ਵਾ, ਕੋਈ ਆਏ ਨਹੀਂ ਵੀਰੇ ਹੱਥ 'ਚ ਨਾ ਆਊਗਾ। ਤਿੰਨ ਤਿੰਨ ਚਾਰ ਚਾਰ ਉਂਗਲਾਂ ਦਾ ਥਣ ਆ। ਰੰਗ ਪ੍ਰਿੰਟ ਵੀ ਕਰਮ ਵਾਲੀ ਦਾ ਚੰਗਾ, ਬੱਚਾ ਵੀ ਮਗਰ ਫੀਮੇਲ ਆ, ਸੋਹਣੀ ਵੱਛੀ ਆ, ਰੰਗ ਪ੍ਰਿੰਟ ਵੀ ਸੋਹਣਾ। ਤੇ ਬਾਈ ਜਾਇਜ਼ ਜੀ ਕੀ ਡਿਮਾਂਡ ਆ ਜੀ ਇਹਦੀ?
ਇਹਦਾ ਮੁੱਲ 60,000 ਕਰਦੇ ਬਾਈ।
ਹੋ ਜੂ ਮਾਣ ਤਾਣ ਜੀ?
ਹਾਂਜੀ ਬਾਈ।
60,000 ਰੁਪਿਆ ਇਹਦੀ ਡਿਮਾਂਡ ਆ ਜੀ, ਵਿੱਚੋਂ ਬਾਈ ਕਹਿੰਦਾ ਮਾਣ ਤਾਣ ਆਪਾਂ ਕਰ ਦਾਂਗੇ ਜੀ। ਤੁਹਾਨੂੰ ਨਗ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।